ਹਾਂਜੀ ਸਤਿਕਾਰਯੋਗ ਜੀ ਜੀਐਸਪੀਬੀ02 ਦੇ ਵੈਲਕਮ ਕਰਦੇ ਆ ਤੁਹਾਡੇ ਸਾਰੇ ਵੀਰਾਂ ਨੂੰ ਮੈਂ ਤੁਹਾਡਾ ਆਪਣਾ ਜਲਦੀ ਬੰਦੀ ਤਰੀਆ ਲਓ ਵੀਰ ਜੀ ਜਿੱਦਾਂ ਕਿ ਅੱਜ ਇੱਕ ਹੋਰ ਉਸਤਾਦੀ ਜੀ ਗਿਰਦੀ ਹੋ ਰਹੀ ਹੈ ਜੀ ਆਪਣੇ ਗਰੁੱਪ ਦੀ ਬਾਯਵਾ ਗਰੁੱਪ ਤੋਂ ਠੀਕ ਹੈ ਜੀ ਜਿੱਦਾਂ ਕਿ ਆਪਣੇ ਮੁਲਾਜ਼ਮ ਸਾਹਿਬ ਉਸਤਾਦ ਬਲਵਿੰਦਰ ਸਿੰਘ ਜੀ ਮੁਲਾਜ਼ਮ ਜੋ ਕਿ ਅੱਜ ਸ਼ਾਗਿਰਦ ਕਰਨਗੇ ਤੇ ਨਾਲ ਖਲੀਫਾ ਵੀ ਕਰਨਗੇ ਹਾਂ ਠੀਕ ਹੈ ਜੀ ਖਲੀਫਾ ਵੀ ਕਰਨਗੇ ਕਿ ਆਓ ਲੈ ਚਲਦੇ ਆਂ ਉਸਤਾਦੀ ਸ਼ਾਗਿਰਦੀ ਰਸਾ ਮਖਾਨੇ ਆ ਤੁਹਾਨੂੰ ਸਾਰੇ ਵੀਰਾਂ ਨੂੰ ਤੇ ਜਿਹੜੇ ਆਪਣੇ ਨਾਲ ਉਸਤਾਦ ਸਾਹਿਬਾਨ ਮੌਜੂਦ ਨੇ ਤੇ ਨਾਲ ਆਪਣੇ ਜਿਹੜੇ-ਜਿਹੜੇ ਵੀਰ ਮੌਜੂਦ ਨੇ ਸਾਰਿਆਂ ਨਾਲ ਕਰੋਨਿਆਂ ਮੁਲਾਕਾਤ ਆਓ ਲੈ ਚਲਦੇ ਆਂ ਹਾਂਜੀ ਵੀਰ ਜੀ ਆਪਣੇ ਰੋਹੀ ਉਸਤਾਦ ਜੀ ਚੁੰਨੀ ਵਾਲੇ ਠੀਕ ਹੈ ਜੀ ਇਹ ਆਪਣੇ ਬਲਵਿੰਦਰ ਸਿੰਘ ਮਲਾਜਮ ਉਸਤਾਦ ਜੀ ਨਾਰਾਇਣਗੜ੍ਹ ਤੋਂ ਠੀਕ ਹੈ ਜੀ ਤੇ ਇਹ ਆਪਣਾ ਰੋਹਿਤ ਵੀਰ ਅੱਜ ਸ਼ਾਗਿਰਦ ਹੋਣ ਜਾ ਰਿਹਾ ਏ ਠੀਕ ਹੈ ਜੀ ਰੋਹਿਤ ਵੀਰ ਡੀਜੇ ਵਾਲਾ ਇਤਲਾਮਾਬਾਦ ਤੋਂ ਠੀਕ ਹੈ ਜੀ ਤੇ ਨਾਲ ਆਪਣੇ ਪਵਨ ਵੀਰ ਜੀ ਹੁਣੀ ਜੋ ਕੀ ਖਲੀਫੇ ਨੇ ਠੀਕ ਹੈ ਜੀ ਭਾਜੀ ਹੁਣੀ ਤੇ ਇਹ ਅੱਜ ਆਪਣੇ ਬਾਜਵਾ ਗਰੁੱਪ ਦਾ ਮੈਂਬਰ ਬਣਨ ਜਾ ਰਿਹਾ ਵਾ ਜੀ ਕਰੋ ਜੀ ਰਸਮ ਸ਼ੁਰੂ ਆ ਲੋ ਜੀ ਆ ਲੋ ਜੀ ਉਸਤਾਦ ਹਰਨ ਕਰ ਲਿਆ ਜੇ ਵੀਰ ਨੇ ਠੀਕ ਹੈ ਜੀ ਠੀਕ ਹੋ ਗਿਆ ਜੀ ਠੀਕ ਹੋ ਗਿਆ ਹਾਂ ਜੀ ਲੋ ਜੀ ਮੂੰ ਮਿੱਠਾ ਕਰਾਉਂਦੇ ਹੋਏ ਆਪਣੇ ਮਲਾਇਮ ਸਾਹਿਬ ਲੋਈ ਵੀਰ ਜੀ ਰੋਹੀਦ ਵੀਰ ਜੀ ਆਪਣਾ ਮੂੰਹ ਮਿੱਠਾ ਕਰਾਉਂਦੇ ਹੋਏ ਜੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਆਪਣੇ ਵੱਡੇ ਉਸਤਾਦ ਜੀ ਹੁਣਾਂ ਨੂੰ ਠੀਕ ਹੈ ਜੀ ਤੇ ਆਪਣੇ ਲੋਹਰ ਤੋਂ ਮਲਕ ਸੁਫੀਆਨ ਜੀ ਵੱਡੇ ਭਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਆਪਣੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਹਾਂ ਜੀ ਇਹ ਰੋਹਿਤ ਨੀਲੇ ਵਾਲਾ ਸਲਾਮਾਬਾਦ ਤੋਂ ਆਇਆ ਤੇ ਆਪਣੀ ਪਾਰਟੀ ਦੀ ਜ਼ਿੰਮੇਵਾਰੀ ਆ ਇਹ ਜਿੱਧਰ ਮਰਜ਼ੀ ਬਾਜੀ ਦਾ ਸਕਦਾ ਵਾ ਜਿਹੜੇ ਮਰਜ਼ੀ ਕਪਾ ਦੇ ਹਿੱਸਾ ਲੈ ਸਕਦਾ ਸਾਡੀ ਜ਼ਿੰਮੇਵਾਰੀ ਆ ਠੀਕ ਆ ਇਹਨੂੰ ਕੋਈ ਮਨਾਈ ਨਹੀਂ ਸਾਡੀ ਪਾਰਟੀ ਵੱਲੋਂ ਪੀ ਉਧਰ ਨਹੀਂ ਡੋਣੀ ਤੇ ਇਧਰ ਨਹੀਂ ਡੋਣੀ ਜਿਨ੍ਹਾਂ ਨੇ ਇਹਦੀਆਂ ਬਾਜ਼ੀਆਂ ਲੱਗਦੀਆਂ ਵਾ ਉਹਨਾਂ ਨਾਲ ਬਾਜ਼ੀਆਂ ਦੀਆਂ ਲੱਗਣਗੀਆਂ ਤੇ ਬਾਜ਼ੀਆਂ ਉੱਡਣਗੀਆਂ ਠੀਕ ਹੈ ਆ ਤਾਂ ਸਾਰੀ ਜ਼ਿੰਮੇਵਾਰੀ ਸਾਡੇ ਗਰੁੱਪ ਦੀ ਆ ਜੀ ਠੀਕ ਹੋ ਗਿਆ ਜੀ ਬਸ ਪਿਆਰ ਮੁਹੱਬਤ ਨਾਲ ਸ਼ੌਂਕ ਕਰਨਾ ਆਪਾਂ ਠੀਕ ਹੈ ਜੀ ਵੀਰ ਜੀ ਲੋ ਜੀ ਹੁਣ ਉਸਤਾਦ ਜੀ ਹੁਣੀ ਖਲੀਫਾ ਕਰਨਗੇ ਵੀਰ ਨੂੰ ਠੀਕ ਹੈ ਜੀ ਲੋ ਜੀ ਹਾਂ ਜੀ ਉਸਤਾਦ ਜੀ ਇਹ ਜੀ ਆਪਣਾ ਪਹਿਲਾਂ ਆਪਾਂ ਰੋਹਿਤ ਆ ਡੀਲਰਾਂ ਸਮਾਵਾਤੋਂ ਤੇ ਇਹਨੂੰ ਪਹਿਲਾਂ ਆਪਾਂ ਸ਼ਿੰਗਰਤ ਕੀਤਾ ਵਾਂ ਦੇ ਨਾਲ ਹੀ ਇਹਨੂੰ ਆਪਾਂ ਖਲੀਫਾ ਲਗੇਗਾ ਠੀਕ ਹੋ ਗਿਆ ਜੀ ਆਹ ਲੋ ਜੀ ਖਲੀਫਾ ਕਰਤਾ ਜੀ ਜੀ ਰੋਹਿਤ ਵੀਰ ਨੂੰ ਤੇ ਰੋਹਿਤ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਖਲੀਫੇ ਹੁੰਦੀਆਂ ਤੇ ਆਪਣੀ ਸਾਰੀ ਪਾਰਟੀ ਨੂੰ ਤੇ ਆਪਣੇ ਉਸਤਾਦ ਮਲਾਇਮ ਸਾਹਿਬ ਨੂੰ ਤੇ ਆਪਣੇ ਰੋਕੀ ਉਸਤਾਦ ਜੀ ਨੂੰ ਬਾਕੀ ਸਾਰੇ ਆਪਣੀ ਪਾਰਟੀ ਦੇ ਉਸਤਾਦ ਸਾਹਿਬਾ ਨੂੰ ਵੱਡੇ ਉਸਤਾਦ ਜੀ ਨੂੰ ਤੇ ਮਲਕ ਸੁਫੀਆਨ ਭਾਈ ਆਪਣੇ ਲਾਹੌਰ ਤੋਂ ਉਸਤਾਦ ਜੀ ਹੁਣੀ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਆਪਣੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਠੀਕ ਹੈ ਜੀ ਇਸ ਵੀਰ ਦੀ ਛੋਟੀ ਜੀ ਵੀਡੀਓ ਬਣਾਵਾਂਗੇ ਛੱਤ ਤੇ ਵੀ ਤੇ ਲੈ ਚੱਲਦੇ ਆਉ ਨਾਲ ਛੱਤ ਤੇ ਇੱਕ ਝਲਕ ਮਰਾ ਦਿੰਨੇ ਆ ਛੱਤ ਦੀ ਤੇ ਉਸ ਤੋਂ ਬਾਅਦ ਵੱਡੀ ਵੀਡੀਓ ਲਾਵਾਂਗੇ ਜਲਦ ਲਾਵਾਂਗੇ ਵੀਡੀਓ ਹਲੋ ਜੀ ਆਪਣੇ ਉਸਤਾਦ ਜੀ ਹੁਣਾ ਦਾ ਮਾਨ ਸਨਮਾਨ ਕਰਦੇ ਹੋਏ ਠੀਕ ਹੈ ਜੀ ਰੋਹਿਤ ਵੀਰ ਜੀ ਆ ਇਹਨੇ ਕੋਮਣਾ ਹੀ ਦਾ ਆ ਲੋ ਜੀ ਰੋਕੇ ਸਤਾਜੀ ਹੁਣਾ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਬਹੁਤ ਬਹੁਤ ਮੁਬਾਰਕਾਂ ਰੋਇਦ ਵੀਰ ਜੀ ਆ ਲੋ ਜੀ ਉਧਰ ਕਰੋ ਪਾਉਣ ਭਾਈ ਨੂੰ ਸਲਮਾਨ ਜੀ ਆ ਲੋ ਜੀ ਪਾਉਣ ਭਾਈ ਦਾ ਮਾਨ ਸਨਮਾਨ ਕਰਦੇ ਹੋਏ ਜੀ ਠੀਕ ਹੈ ਜੀ ਇਹ ਵੀਰ ਜੀ ਹੁਣੀ ਇੱਥੇ ਛੱਤ ਤੇ ਹੀ ਕਬੂਤਰ ਪਾਜੀ ਕਰਦੇ ਨੇ ਪਹਿਲੇ ਭਾਈ ਹੁਣਾ ਨੇ ਘਰ ਰੱਖੇ ਸੀ ਹੁਣ ਇਸੇ ਛੱਤ ਤੇ ਹੀ ਦੋਵੇਂ ਜਣੇ ਵੀਰ ਪਵਨ ਭਾਈ ਤੇ ਰੋਹਿਤ ਵੀਰ ਆਪਣਾ ਡੀਜੀ ਵਾਲਾ ਇੱਕੋ ਛੱਤ ਤੇ ਕਬੂਤਰ ਪਾਲਾਈ ਕਰਦੇ ਨੇ ਸ਼ੌਂਕ ਕਰਦੇ ਨੇ ਆਪਣਾ ਬਹੁਤ ਪ੍ਰਿਆਰਿਆ ਵੀਰ ਜੀ ਉਹਨਾਂ ਦਾ ਲੋ ਜੀ ਵੀਰ ਜੀ ਆਪਾਂ ਨੂੰ ਮਾਨ ਸਨਮਾਨ ਕਰਦੇ ਹੋਏ ਜੀ ਬਹੁਤ ਬਹੁਤ ਤਮਾਦ ਜੀ ਵੀਰ ਜੀ ਉਹਨਾਂ ਦਾ ਆਪਾਂ ਨੂੰ ਮਾਨ ਸਨਮਾਨ ਕੀਤਾ ਵਾ ਜੀ ਤੇ ਆਪਣੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾ ਜੀ ਠੀਕ ਹੈ ਜੀ ਜਿੱਦਾਂ ਆਪਣੇ ਵੱਡੇ ਉਸਤਾਦ ਜੀ ਮਲਾਜਮ ਸਾਹਿਬ ਉਹਨਾਂ ਨੇ ਕਹਿਤਾ ਵਾ ਜੀ ਸਾਰੀ ਜ਼ਿੰਮੇਵਾਰੀ ਆਇਤੋਂ ਵੀਰ ਦੀ ਸਾਡੀ ਪਾਰਟੀ ਦੀ ਹੈ ਜੀ ਠੀਕ ਹੈ ਜੀ ਤੇ ਪ੍ਰੇਮ ਪਿਆਰ ਦਾ ਸ਼ੋਅ ਕਰੇ ਵੀਰ ਤੇ ਆਪਣੀਆਂ ਸੋਹਣੀਆਂ ਬਾਜੀਆਂ ਖੇਡੇ ਪਾਰਟੀ ਚ ਹਿੱਸਾ ਲੈ ਸਕਦਾ ਜਿਹੜੀ ਮਰਜ਼ੀ ਪਾਰਟੀ ਚ ਹਿੱਸਾ ਲੈ ਸਕਦਾ ਜਿਹੜੇ ਮਰਜ਼ੀ ਵੀਰ ਦੀ ਗਰੁੱਪ ਨਾਲ ਸ਼ੋਅ ਕਰ ਸਕਦਾ ਵਾ ਠੀਕ ਹੈ ਜੀ ਕੋਈ ਮਨਾਈ ਨਹੀਂ ਸਾਡੇ ਕੋਈ ਮਨਾਈ ਨਹੀਂ ਆ ਸਾਡੇ ਇਹ ਆਪਣੇ ਜੀੜੀ ਜਿਹੜੀਆਂ ਸਾਹਿਬ ਆ ਜੀ ਕਲੀਫਾ ਸਾਹਿਬ ਠੀਕ ਹੈ ਜੀ ਚਲੋ ਆ ਜੀ ਬਾਜਵਾ ਗਰੁੱਪ ਲੋ ਜੀ ਇੱਕ ਝਲਕ ਮਨਾ ਦੇਣੀ ਆ ਛੱਤ ਤੇ ਆਓ ਲੈ ਚਾ ਦਿਆਂ ਤੁਹਾਨੂੰ ਛੱਤ ਤੇ ਇੱਕ ਝਲਕ ਛੋਟੀ ਜੀ ਨਾਲੋਂ ਖਾਣੇ ਆ ਤੁਹਾਨੂੰ ਛੱਤ ਤੇ ਹੈਲੋ ਜੀ ਆ ਵੀਰ ਦੇ ਪਰਿੰਦੇ ਜੀ ਠੀਕ ਹੈ ਜੀ ਇਹ ਪੰਛੀ ਇਹ ਸਾਰੇ ਵੀ ਉਹਦੇ ਇਹ ਕੀ ਨਾ ਕਿਸਦਾ ਵਾਥਲੇ ਜੋੜਿਆਂ ਵਾਲਾ ਖੁੱਡਾ ਜੀ ਆ ਪਹਿਲੇ ਉੱਪਰ ਹੀ ਡੋਣ ਵਾਲਾ ਕਬੂਤਰਾਂ ਦਾ ਖੁੱਡਾ ਤੇ ਨਾਲ ਜਾਲ ਪਾਇਆ ਹੈ ਵੀਰ ਨੇ ਹੁਣ ਇੱਕ ਛੱਤ ਹੋਰ ਉੱਚੀ ਕਰਤੀ ਆ ਵੀਰ ਨੇ ਠੀਕ ਹੈ ਜੀ ਨੈਕਸਟ ਵੀਡੀਓ 'ਚ ਉਹਦਾ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ ਪਰਿੰਦੇ ਵਿਖਾਵਾਂਗੇ ਸਾਰੇ ਠੀਕ ਹੈ ਜੀ ਕਰੇਂਦਾ ਦਾ ਫੜ ਫੜ ਕੇ ਸ਼ੌਂਕ ਕਰਾਵਾਂਗੇ ਫੇਰ ਉੱਪਰ ਖੁੱਡਾ ਪਾਤਾ ਹੈ ਵੀਰ ਨੇ ਉਹ ਥੋੜਾ ਜਿਹਾ ਖੁੱਡਾ ਦਿਖਦਾ ਪਿਆ ਵਾ ਜੀ ਤੇ ਉਹਦੇ ਉੱਤੇ ਜਾਲ ਲਾਉਣਾ ਵੀਰ ਨੇ ਹਲੇ ਠੀਕ ਹੋ ਗਿਆ ਜੀ ਆ ਰੋਹਿਤ ਵੀਰ ਡੀਜੇ ਵਾਲਾ ਖਲੀਫਾ ਬਾਈਵਾ ਗਰੁੱਪ ਤੋਂ ਆਉਥੇ ਵੀਰ ਦੀ ਛੱਤ ਜੀ ਠੀਕ ਹੋ ਗਿਆ ਜੀ ਅਗਲੀ ਵੀਡੀਓ 'ਚ ਜਲਦ ਮਿਲਾਂਗੇ ਤਦ ਤੱਕ ਲਈ ਧੰਨਵਾਦ ਸ਼ੁਕਰੀਆ ਸਤਿ ਸ੍ਰੀ ਅਕਾਲ